ਸੁਆਮੀ ਕੋ ਗ੍ਰਿਹੁ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭੋਗ ਦੇ 45 ਨੰਬਰ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ, ਸੁਆਮੀ ਕੋ ਗ੍ਰਿਹੁ ਜਿਉ ਸਦਾ। ਐ ਇਨਸਾਨ, ਤੂੰ ਆਪਣੇ ਮਾਲਕ ਨਾਲ, ਆਪਣੇ ਗੁਰੂ ਨਾਲ, ਆਪਣੇ ਮੁਰਸ਼ਿਦ ਨਾਲ ਰੁੱਸ ਕੇ ਬੈਠ ਜਾਂਦਾ ਹੈ। ਨਾ ਰੁੱਸਿਆ ਕਰ ਮਨਾ। ਇਸ ਤਨ ਦੀ ਖਾਤਰ ਤੂੰ ਰੁੱਸ ਰਿਹਾ ਹੈ। ਜਦੋਂ ਇਸ ਸਰੀਰ ਦਾ ਅੰਤ ਹੋ ਜਾਣਾ ਹੈ ਤਾਂ ਜਿਹੜਾ ਤਨ, ਜਿਹੜਾ ਸਰੀਰ ਤੂੰ ਨਾਲ ਲੈ ਕੇ ਆਇਆ, ਇਸ ਨੇ ਵੀ ਸਾਥ ਛੱਡ ਜਾਣਾ। ਤਾਂ ਲੋਕ ਤੋਂ ਪਰਲੋਕ ਦੀ ਯਾਤਰਾ ਤੇ ਤੇਰਾ ਗੁਰੂ ਤੇਰੇ ਨਾਲ ਨਿਭੇਗਾ, ਤੇਰਾ ਮੁਰਸ਼ਿਦ ਤੇਰੇ ਨਾਲ ਨਿਭੇਗਾ, ਤੇਰਾ ਵਾਹਿਗੁਰੂ ਤੇਰੇ ਨਾਲ ਨਿਭੇਗਾ। ਤੂੰ ਉਸ ਨਾਲ ਰੁੱਸ ਕੇ ਬੈਠਦਾ ਹੈ, ਚੰਗਾ ਨਹੀਂ। ਕੁੱਤੇ ਨੂੰ ਦੇਖ ਕੇ ਉਸ ਤੋਂ ਕੁਝ ਸਿੱਖਿਆ ਕਰ। ਜਿਵੇਂ ਕੁੱਤਾ ਆਪਣੇ ਮਾਲਕ ਦਾ ਦਰ ਕਦੇ ਨਹੀਂ ਛੱਡਦਾ, ਭਾਵੇਂ ਮਾਲਕ ਉਸ ਨੂੰ ਠੋਕਰਾਂ ਮਾਰੀ ਜਾਵੇ, ਭਾਵੇਂ ਡੰਡੇ ਮਾਰੀ ਜਾਵੇ, ਪਰ ਕੁੱਤਾ ਆਪਣੇ ਮਾਲਕ ਦਾ ਦਰ ਸਦਾ ਵਾਸਤੇ ਕਦੇ ਨਹੀਂ ਛੱਡਦਾ। ਉਹ ਮਨਾ ਮੇਰਿਆ, ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਤੂੰ ਆਪਣੇ ਸੁਆਮੀ ਦਾ ਦਰ, ਆਪਣੇ ਗੁਰੂ ਦਾ ਦਰ ਨਾ ਛੱਡ, ਨਾ ਰੁੱਸਿਆ ਕਰ। ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਉਹ ਮਨਾ ਮੇਰਿਆ, ਜਿਵੇਂ ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਇਸੇ ਤਰ੍ਹਾਂ ਤੂੰ ਆਪਣੇ ਪਰਮਾਤਮਾ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਿਆ ਕਰ, ਚੇਤੇ ਕਰਿਆ ਕਰ।